ਸਰਕਾਰ ਦੀ Land Pooling policy ਦਾ ਵਿਰੋਧ ਹੁਣ ਲਗਾਤਾਰ ਤਿੱਖਾ ਹੁੰਦਾ ਦਿਖਾਈ ਦੇ ਰਿਹਾ ਹੈ। ਬੀਤੇ ਕੱਲ ਤੁਹਾਨੂੰ ਤਸਵੀਰਾਂ ਦਿਖਾਈਆਂ ਸੀ, ਜਿਨ੍ਹਾਂ ਤਸਵੀਰਾਂ ਦੇ ਵਿੱਚ ਸਿੱਧੇ ਤੌਰ ਤੇ ਲਿਖਿਆ ਸੀ ਕਿ ਜਿਨ੍ਹਾਂ ਪਿੰਡਾਂ ਦੀ ਜਿਹੜੀ ਜ਼ਮੀਨ ਹੈ Land Pooling policy ਦੇ ਅੰਡਰ ਆਂਦੀ ਹੈ, ਉਹਨਾਂ ਪਿੰਡਾਂ ਦੇ ਵਿੱਚ ਆਪ ਆਗੂ, ਨੁਮਾਇੰਦੇ, ਵਿਧਾਇਕਾਂ ਦੀ ਐਂਟਰੀ ਬਿਲਕੁਲ ਬੰਦ ਕਰ ਦਿੱਤੀ ਗਈ ਹੈ। ਫਲੈਕਸਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਸੀ, ਕਿਸਾਨਾਂ ਦਾ ਰੋਸ ਤੁਹਾਨੂੰ ਦਿਖਾਇਆ ਸੀ ਅਤੇ ਅੱਜ ਹੀ ਉਸ Land Pooling policy ਦਾ ਅਗਲਾ ਪੜਾਅ ਤੁਹਾਨੂੰ ਦਿਖਾ ਰਹੇ ਹਾਂ। ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕਟਰਾਂ ਦਾ ਰੋਸ ਮਾਰਚ। ਹੁਸ਼ਿਆਰਪੁਰ ਦੀ ਗੱਲ ਕਰੀਏ, ਪੂਰੇ ਜ਼ਿਲ੍ਹੇ ਤੋਂ ਕਿਸਾਨ ਆਗੂ, ਅਲੱਗ-ਅਲੱਗ ਕਿਸਾਨ ਜਥੇਬੰਦੀਆਂ ਇਸ ਦਾ ਸਮਰਥਨ ਕਰਦੀਆਂ ਦਿਖਾਈ ਦੇ ਰਹੀਆਂ ਹਨ। ਸਾਡੇ ਨਾਲ ਇਸ ਵੇਲੇ ਆਗੂ ਮਨਜੀਤ ਰਾਏ ਮੌਜੂਦ ਹਨ, ਉਹਨਾਂ ਨਾਲ ਗੱਲ ਕਰਾਂਗੇ। ਮਨਜੀਤ ਜੀ, ਬੀਤੇ ਕੱਲ ਦੀ ਗੱਲ ਕਰੀਏ ਤਾਂ ਫਲੈਕਸਾਂ ਲਾ ਕੇ ਪੁਰਜ਼ੋਰ ਵਿਰੋਧ ਕਰ ਦਿੱਤਾ ਗਿਆ ਬਈ ਕਿਸੇ ਆਗੂ, ਕਿਸੇ ਨੇਤਾ ਦੀ ਐਂਟਰੀ ਨਹੀਂ ਕੀਤੀ ਜਾਏਗੀ, ਔਰ ਤੁਸੀਂ ਸਿੱਧੇ ਤੌਰ ਤੇ ਇਹ ਵੀ ਗੱਲ ਕਹੀ ਸੀ ਕਿ ਜੇ ਕੋਈ ਆਉਂਦਾ ਹੈ ਤਾਂ ਆਪਣੇ ਸੋਚ ਕੇ ਆਵੇ, ਤਾਂ ਉੱਥੇ ਕੋਈ ਵੀ ਹਾਲਾਤ ਬਣ ਸਕਦੇ ਹਨ। ਤੇ ਅੱਜ ਜਿਹੜਾ ਇਹ ਟਰੈਕਟਰ ਮਾਰਚ ਕੱਢ ਰਹੇ ਹੋ, ਇਹਦੇ ਬਾਰੇ ਕੀ ਕਹਿਣਾ?
ਦੇਖੋ, ਅੱਜ ਦਾ ਟਰੈਕਟਰ ਮਾਰਚ ਜਿਹੜਾ ਇਹ Land Pooling policy ਦੇ ਖਿਲਾਫ ਐਸਕੇਐਮ ਨੇ ਕਾਲ ਦਿੱਤੀ ਸੀ ਔਰ ਕੇਐਮਐਮ ਨੇ ਉਹਦੀ ਸਪੋਰਟ ਕੀਤੀ ਹੈ ਔਰ ਪੂਰੇ ਪੰਜਾਬ ਦੇ ਵਿੱਚ ਇਹ ਹਰ ਜ਼ਿਲ੍ਹੇ 'ਚ ਹੋ ਰਿਹਾ ਹੈ। ਔਰ ਇਹ ਮੈਂ ਸਮਝਦਾ ਕਿ ਅੱਜ ਦਾ ਇਹ ਜਿਹੜਾ ਰੋਸ ਮਾਰਚ ਹੈ, ਪੂਰੇ ਪੰਜਾਬ 'ਚ ਸਰਕਾਰ ਨੂੰ ਇਹ ਜਗਾਉਣ 'ਚ ਕਾਮਯਾਬ ਹੋਏਗਾ ਕਿ ਭਾਈ ਪੰਜਾਬ ਦਾ ਇੱਕ ਇੰਚ ਵੀ ਕੋਈ ਕਿਸਾਨ ਜ਼ਮੀਨ ਦੇਣ ਨੂੰ ਤਿਆਰ ਨਹੀਂ। ਔਰ ਦੇਖੋ ਤੁਸੀਂ, ਆਪ ਮੁਹਾਰੇ ਵੀ ਲੋਕ ਜਿਹੜੇ ਆ ਅੱਜ ਲੜ ਰਹੇ ਨੇ ਸਾਡੇ ਨਾਲ ਲੋਕ ਵੀ ਤੁਸੀਂ ਸਾਨੂੰ ਦੱਸਿਆ ਕਿਉਂ ਨਹੀਂ। ਕਈ ਪਿੰਡਾਂ ਚੋਂ ਫੋਨ ਆਏ ਨੇ ਵੀ ਭਾਈ ਸਾਨੂੰ ਦੱਸਿਆ ਕਿਉਂ ਨਹੀਂ, ਅਸੀਂ ਸਾਰਿਆਂ ਨੇ ਆਉਣਾ। ਇਹ ਜਿਹੜੀ ਅੱਗ ਹੈ, ਇਹ ਪੂਰੇ ਪੰਜਾਬ 'ਚ ਜਾਏਗੀ। ਪੰਜਾਬ ਦੇ ਇਸ ਭਾਂਬੜ ਨੂੰ ਭਗਵੰਤ ਮਾਨ ਨੂੰ ਕਹਿੰਦੇ ਆ, ਮਤ ਛੇੜ, ਮਤ ਛੇੜ, ਵੱਡਾ ਭਾਂਬੜ ਮਚੇਗਾ ਤੇ ਇਹ ਸਾਂਭਣਾ ਤੈਨੂੰ ਮੁਸ਼ਕਲ ਹੋ ਜਾਏਗਾ।
ਸੋ ਗਲਾਂ ਦੇ ਵਿੱਚ ਤਖਤੀਆਂ ਵੀ ਪਾਈਆਂ ਨੇ ਕਿਸਾਨਾਂ ਨੇ ਕਿ Land Pooling ਯੁੱਧ Land Pooling policy ਦੇ ਵਿਰੁੱਧ, ਹਨਾ। ਇਹ ਯੁੱਧ ਲੱਗਦਾ ਹੈ ਵੀ ਜਿਹੜੀ ਸਰਕਾਰ ਨੇ ਇੱਕ ਪਾਲਿਸੀ ਪਾਸ ਕਰਤੀ ਹੈ, ਤੁਹਾਡੇ ਇਹਨਾਂ ਸੰਘਰਸ਼ਾਂ ਨਾਲ, ਇਹਨਾਂ ਇਸ਼ਤਿਹਾਰਾਂ ਨਾਲ ਉਹ ਵਾਪਸ ਲੈ ਲਈ ਜਾਏਗੀ?
ਬਿਲਕੁਲ ਲੈਣੀ ਪਏਗੀ। ਜੇ ਨਰਿੰਦਰ ਮੋਦੀ ਜਿਹੜਾ ਕਹਿੰਦਾ ਮੈਂ ਵਿਸ਼ਵ ਗੁਰੂ ਬਣਨ ਜਾ ਰਿਹਾ, ਜੇ ਨਰਿੰਦਰ ਮੋਦੀ ਬੈਕ ਪਿੱਛੇ ਜਾ ਸਕਦਾ, ਤਿੰਨੋਂ ਕਾਨੂੰਨ ਰਿਪੀਲ ਕਰ ਸਕਦਾ ਹੈ, ਤੇ ਫਿਰ ਭਗਵੰਤ ਮਾਨ ਕਿਹੜੇ ਖੇਤ ਦੀ ਮੂਲੀ ਹੈ? ਇਹ ਭੁਲੇਖੇ 'ਚ ਨਾ ਰਵੇ ਵੀ ਆ ਪਿੱਛੇ ਐਸਕੇਐਮ ਨੂੰ ਵੀ ਕੁੱਟ ਲਿਆ, ਨਾਨ ਪੋਲੀਟੀਕਲ ਐਸਕੇਐਮ ਨੂੰ ਕੁੱਟ ਲਿਆ, ਕਿਸਾਨ ਮਜ਼ਦੂਰ ਮੋਰਚੇ ਨੂੰ ਕੁੱਟ ਲਿਆ, ਹੁਣ ਸਾਰੇ ਇਕੱਠੇ ਹੋ ਗਏ ਨੇ। ਔਰ ਇਹ ਕਹਿੰਦੇ ਹੁੰਦੇ, ਜਵੇ ਬਾਣ ਲੱਗੇ ਤਵੇ ਰੋਸ ਜਾਗਿਓ, ਤੇ ਇਹ ਬਾਣ ਹੁਣ ਲੱਗ ਗਿਆ ਤੇ ਹੁਣ ਰੋਸ ਜਾਗ ਪਿਆ, ਪੰਜਾਬ ਉੱਠ ਪਿਆ ਤੇ ਇਹਨਾਂ ਨੂੰ ਭੱਜਦਿਆਂ ਨੂੰ ਸਮਾਂ ਨਹੀਂ ਲੱਗਣਾ। ਇਹਨਾਂ ਨੂੰ ਜੇ ਆਪਣੀ ਜਾਨ ਬਚਾਉਣੀ ਇਹਨਾਂ ਨੇ, ਪੰਜਾਬ ਚੋਂ ਕੱਪੜੇ ਕੁੱਪੜੇ ਨਹੀਂ ਪੜਾਉਣੇ, ਤਾਂ ਇਹਨਾਂ ਨੂੰ ਚਾਹੀਦਾ ਕਿ ਤੁਰੰਤ ਇਹ ਪਾਲਿਸੀ ਵਾਪਸ ਲੈਣ, ਨਹੀਂ ਤਾਂ ਹਰ ਇੱਕ ਐਮਐਲਏ ਦੇ ਹਰ ਇੱਕ ਨਗਰ 'ਚ ਜਿਹੜੇ ਕੱਲ ਅਸੀਂ ਬੋਰਡ ਲਾਏ ਆ, ਮੈਂ ਕੱਲ ਵੀ ਕਿਹਾ ਸੀ, ਇਹ 2027 ਤੱਕ ਹਰ ਪਿੰਡ 'ਚ ਨਜ਼ਰ ਆਉਣਗੇ। ਕਿਸੇ ਵੀ ਪਿੰਡ 'ਚ ਇਹਦੀ ਜਿਹੜੀ ਝਾੜੂ ਵਾਲੀ ਪਾਰਟੀ ਦੀ ਐਂਟਰੀ ਆ, ਉਹ ਨਹੀਂ ਹੋਵੇਗੀ।
ਤੁਹਾਡੇ ਮੋਰਚੇ ਚੱਕੇ ਗਏ, ਤੁਹਾਡੇ ਮੋਰਚੇ ਢਾਏ ਗਏ, ਸਮਾਨ ਚੋਰੀ ਹੋਣ ਦੇ ਇਲਜ਼ਾਮ ਕਿਸਾਨ ਜਥੇਬੰਦੀਆਂ ਨੇ ਲਾਏ।
ਉਸ ਤੋਂ ਬਾਅਦ ਵੀ ਹੁਣ ਜਿਹੜਾ Land Pooling policy ਆ ਗਈ ਹੈ, ਲੱਗਦਾ ਇਹ ਜਿਹੜਾ ਰੋਸ਼ ਕਰ ਰਹੇ ਹੋ, ਇਹ ਜਿਹੜੇ ਪ੍ਰਦਰਸ਼ਨ ਕਰ ਰਹੇ ਹੋ, ਪਿੰਡਾਂ ਦੇ ਵਿੱਚ ਐਂਟਰੀਆਂ ਬੰਦ ਕਰ ਰਹੇ ਹੋ, ਇਹਦੇ ਨਾਲ ਸਰਕਾਰ ਤੇ ਕੋਈ ਜੂੰ ਸਰਕਦੀ ਨਜ਼ਰ ਆਊ?
ਤੁਸੀਂ ਦੇਖਿਆ ਨਹੀਂ ਪਏ ਹੁਣ ਜਿਹੜੇ ਘੁੱਗੂ ਬੱਟ ਜਿਹੇ ਹੋ ਕੇ ਬੋਲਦੇ ਆ, ਜੇ ਪੂਰਾ ਕਲੀਅਰ ਨਹੀਂ ਬੋਲਦੇ, ਉਹਦਾ ਕੰਗ ਦਾ ਬਿਆਨ ਆਇਆ ਹੈ ਮਾਲਵਿੰਦਰ ਦਾ ਵੀ ਜੀ ਕਿਸਾਨਾਂ ਨਾਲ ਸਹਿਮਤੀ ਕਰਕੇ ਅੱਗੇ ਵਧੋ। ਕਿੱਧਰ ਨੂੰ ਅੱਗੇ ਵਧੋ? ਕਿਸਾਨਾਂ ਨੂੰ ਲੁੱਟਣ ਲਈ ਅੱਗੇ ਵਧੋ? ਸਿੱਧਾ ਸਪਸ਼ਟ ਕਿਉਂ ਨਹੀਂ ਬਿਆਨ ਦਿੰਦੇ? ਉਹ ਉੱਪਰਲੇ ਆਕਾਮਾਂ ਤੋਂ ਡਰਦੇ ਆ, ਫਿਰ ਉਹਨਾਂ ਤੋਂ ਡਰਦੇ ਉਹ ਟਵੀਟ ਕੀਤਾ ਹੈ, ਉਹਨੂੰ ਡਿਲੀਟ ਕਰ ਦਿੰਦੇ ਆ। ਪਰ ਮੈਂ ਤੁਹਾਨੂੰ ਦੱਸ ਦਿੰਦਾ, ਓਏ ਪੰਜਾਬ ਵਾਲਿਓ, ਆ ਜਿੰਨੇ 94 95 ਚੁਣੇ ਆ ਜਾਂ ਐਮਪੀ ਆ ਪੰਜ ਚਾਰ, ਉਹ ਸਮਝ ਲਓ ਪੰਜਾਬ ਲਈ ਦਰਦ ਨੂੰ। ਪੰਜਾਬ ਦੀ ਜ਼ਮੀਨ ਲੁੱਟੀ ਜਾ ਰਹੀ ਆ ਦਿੱਲੀ ਦੇ ਲਾਲਿਆਂ ਵੱਲੋਂ, ਤੇ ਬਾਜ ਆ ਜਾਓ, ਨਹੀਂ ਤਾਂ ਨਾ ਕਿਸੇ ਐਮਪੀ ਨੂੰ ਨਾ ਕਿਸੇ ਐਮਐਲਏ ਨੂੰ ਪਿੰਡਾਂ 'ਚ ਵੜਨ ਨਹੀਂ ਦਿਆਂਗੇ। ਖੁੱਲ ਕੇ ਪੰਜਾਬ ਨਾਲ ਖੜ ਜਾਓ, ਪੰਜਾਬ ਨੂੰ ਬਚਾਓ। ਤੁਸੀਂ ਪੰਜਾਬ ਲੁਟਾਉਣ 'ਚ ਅੱਜ ਸ਼ਾਮਲ ਹੋ, ਅੱਜ ਉਸ ਚੋਰੀ 'ਚ, ਉਸ ਠੱਗੀ 'ਚ ਸ਼ਾਮਲ ਹੋ, ਜਿੰਨਾ ਚਿਰ ਤੁਸੀਂ ਬੋਲਦੇ ਨਹੀਂ। ਅੱਜ ਗੁੰਗੇ ਬਣੇ ਪਏ ਨੇ ਇਹ 94 ਦੇ 94। ਇਹ ਗੁੰਗੇ ਬੋਲਿਆਂ ਨੂੰ ਦੱਸ ਦਿਆਂਗੇ, ਇੱਕ ਇੱਕ ਪਿੰਡ 'ਚ ਆਇਆ ਤਾਂ ਦੱਸਾਂਗੇ।
ਕਿਤੇ ਅਜਿਹਾ ਤਾਂ ਨਹੀਂ ਜਿਹੜਾ ਸਰਕਾਰ ਲਗਾਤਾਰ ਇਹ ਵੀ ਨਾਲ ਕਹਿ ਰਹੀ ਹੈ ਕਿ ਕੁਝ ਕਿਸਾਨ ਸਾਡੇ ਸਮਰਥਨ ਦੇ ਵਿੱਚ ਹੈ, ਕਿਤੇ ਅਜਿਹਾ ਤਾਂ ਨਹੀਂ ਵੀ ਕਿਸਾਨ ਜਥੇਬੰਦੀਆਂ ਦੇ ਆਪਸ ਵਿੱਚ ਵੀ ਕੋਈ ਫੁੱਟ ਆ ਜਾਂ ਕੋਈ ਕਿਸਾਨ ਜਿਹੜਾ ਹੈ ਲਗਾਤਾਰ ਅੰਦਰਗਤੀ ਕੋਈ ਸਮਰਥਨ ਕਰ ਰਿਹਾ, ਜਿਹਦੇ ਕਰਕੇ ਸੰਘਾਰ ਨੂੰ ਹੁੰਗਾਰਾ ਮਿਲ ਰਿਹਾ?
ਦੇਖੋ, ਪਹਿਲਾਂ ਜਦੋਂ ਤਿੰਨ ਕਾਨੂੰਨ ਆਏ ਸੀ, ਉਦੋਂ ਮੋਦੀ ਸਾਹਿਬ ਨੇ ਇਕੱਠੇ ਕਰਤੇ। ਅੱਜ ਭਗਵੰਤ ਮਾਨ ਨੇ ਸਾਰੇ ਇਕੱਠੇ ਕਰ ਦਿੱਤੇ ਆ। ਇਹ KMM ਤੋਂ ਆ, ਅਸੀਂ SKM ਤੋਂ ਆ, ਇਹ ਇੱਕ ਹੋਰ ਗੈਰ ਰਾਜਨੀਤਿਕ ਆ, ਉਹ ਵੀ ਸਾਡੇ ਨਾਲ ਹੀ ਆ। ਸੋ ਜਿਹੜਾ ਨੂੰ ਕਹਿ ਰਹੇ ਵੀ ਸਾਡੇ ਨਾਲ ਆ, ਉਹ ਜਾਲੀ ਕਿਸਾਨ ਆ, ਉਹ ਇਹਨਾਂ ਦੇ ਆਪ ਦੇ ਕਿਸਾਨ ਆ। ਤੁਸੀਂ ਵੀਡੀਓ ਪਿੱਛੇ ਦੇਖੋ, ਉਹ ਕਹਿੰਦੇ ਯਾਰ ਅਸੀਂ ਇਹਨਾਂ ਦਾ ਝਾੜੂ ਚੱਕ ਕੇ ਤੁਰੇ ਰਹੇ, ਅੱਜ ਇਹ ਸਾਡੀ ਜ਼ਮੀਨ ਹੀ ਦੱਬਣ ਆ ਗਏ। ਉਹ ਕਹਿੰਦਾ ਅਸੀਂ ਇਹਨਾਂ ਦੇ ਝੰਡੇ ਚੱਕ ਕੇ ਤੁਰੇ ਰਹੇ, ਅੱਜ ਸਾਡੀ ਜ਼ਮੀਨ ਹੀ ਦੱਬਣ ਆ ਗਏ। ਸਾਡੇ ਤੋਂ ਕਹਿੰਦੇ ਫਲਾਨੀ ਜਗ੍ਹਾ ਤੇ ਆਹ ਕੁਝ ਕਹਾ ਲਿਆ ਤੇ ਅਸੀਂ ਤੁਹਾਡੇ ਨਾਲ ਆ, ਤੇ ਕਹਿੰਦਾ ਜ਼ਬਰਦਸਤੀ ਕਹਾਉਂਦੇ ਆ। ਮਤਲਬ ਕਹਿਣ ਤੋਂ ਭਾਵ ਇਹ ਸਾਬਤ ਕੀ ਕਰਨਾ ਚਾਹੁੰਦੇ ਆ? ਇਹ ਮੋਦੀ ਦੀ ਪਾਲਿਸੀ ਤੇ ਚੱਲਣਾ ਚਾਹੁੰਦੇ। ਉਸ ਵੇਲੇ ਜਦੋਂ ਆਪਾਂ ਅੰਦੋਲਨ ਕਰਨ ਗਏ ਸੀ ਦਿੱਲੀ ਦੇ ਵਿੱਚ, ਉਸ ਵੇਲੇ ਵੀ ਕਹਿੰਦੇ ਸੀ ਕਿਸਾਨ तो हमारे साथ है, ये तो ਜਾਲੀ ਕਿਸਾਨ ਆ। ਅੱਜ ਭਗਵੰਤ ਮਾਨ ਕਹਿੰਦਾ ਵੀ ਇਹ ਜਾਲੀ ਕਿਸਾਨ ਹੈ ਤਾਂ ਅਸਲੀ ਕਿਸਾਨ ਹੀ ਹੈ ਨਹੀਂ। ਆ ਜਿਹੜੇ ਕਿਸਾਨ ਬੈਠੇ ਆ, ਆ ਤੈਨੂੰ ਜਾਲੀ ਦਿਖਦੇ ਆ। ਭਗਵੰਤ ਮਾਨ ਸਿਆਂ, ਪਾਈਂ ਖੇਤ ਦੇ ਵਿੱਚ ਪੈਰ, ਤੈਨੂੰ ਇੱਕ ਦੱਸਾਂਗੇ, ਕਿਤੇ ਅੱਖ ਕਰਕੇ ਦੇਖੀਂ। ਅੱਖਾਂ ਵੀ ਜਿਹੜਾ ਅੱਖ ਕਰਕੇ ਦੇਖੂ ਉਹਦੀ ਅੱਖ ਵੀ ਕੱਢਾਂਗੇ, ਜਿਹੜਾ ਲੱਤ ਪਾਊ ਉਹਦੀ ਲੱਤ ਵੀ ਵੱਢਾਂਗੇ।
ਮਨਜੀਤ ਰਾਏ ਹੁਣਾਂ ਨੇ ਹੁਣੇ ਹੀ ਗੱਲ ਕਹੀ ਹੈ 94 95 ਜਿਤਾ ਤੇ, ਤਾਂ ਉਹਦਾ ਵਿੱਚ ਕਿਸਾਨਾਂ ਦਾ ਵੀ ਵੱਡਾ ਰੋਲ ਆ। ਕਿਸਾਨਾਂ ਨੇ ਵੀ ਆਸਾਂ ਨਾਲ ਜਿਤਾਏ ਸੀ, ਪਰ ਕਿਸਾਨ ਤਾਂ ਅੱਜ ਵੀ ਸੰਘਰਸ਼ ਤੇ ਹੀ।
ਓਏ ਅਸਲ ਕੀ ਹੋਇਆ, ਇਹ ਇੱਕ ਕਲਾਕਾਰ ਸੀ, ਕਲਾਕਾਰ ਦੀਆਂ ਗੱਲਾਂ ਦੇ ਵਿੱਚ ਆ ਗਏ। ਹੁਣ ਕਲਾਕਾਰ ਦੀਆਂ ਗੱਲਾਂ ਦੇ ਵਿੱਚ ਆ ਕੇ ਜਦੋਂ ਹੁਣ ਲੁੱਟ ਹੋ ਗਏ, ਜਦੋਂ ਸਾਡੀ ਮਾਂ ਨੂੰ ਹੱਥ ਪਾ ਲਿਆ, ਜਦੋਂ ਸਾਡੀ ਜ਼ਮੀਨ ਨੂੰ ਹੱਥ ਪਾ ਲਿਆ, ਪਤਾ ਫੇਰ ਲੱਗਦਾ। ਜਦੋਂ ਕਿਸਾਨ ਦੀ ਇੱਜ਼ਤ ਨੂੰ ਹੱਥ ਪਵੇ ਨਾ, ਕਿਸਾਨ ਫੇਰ ਜਾਗਦਾ। ਸਾਨੂੰ ਕੀ ਪਤਾ ਸੀ ਏਡੇ ਵੱਡੇ ਠੱਗ ਆ। ਇਹ ਯੁੱਧ ਨਸ਼ਿਆਂ ਵਿਰੁੱਧ ਲੜਨ ਡਏ ਆ, ਅਸੀਂ ਯੁੱਧ ਜ਼ਮੀਨ ਵਿਰੁੱਧ ਲੜਨ ਡਏ ਆ। ਨਸ਼ਿਆਂ ਦੀ ਪਾਰਟੀ ਇਹਨਾਂ ਦੀ ਆਪਦੀ ਆ। ਇਹਨਾਂ ਦੇ ਜਿੰਨੇ ਮੰਤਰੀ ਮੁੰਤਰੀ ਸੀ ਸਾਰੇ ਜਿਹੜੇ ਆ ਨਸ਼ਿਆਂ ਦੇ ਘੁਟਾਲਿਆਂ 'ਚ ਫਸੇ ਹੋਏ ਆ, ਖੁਦ ਕੇਜਰੀਵਾਲ ਫਸਿਆ ਹੋਇਆ ਆ। ਤੋਂ ਅੱਜ ਇਹ ਪੰਜਾਬ ਨੂੰ ਨਸ਼ਾ ਮੁਕਤ ਕਿੱਦਾਂ ਕਰਨਗੇ? ਮੈਨੂੰ ਲੱਗਦਾ ਕਿ ਜ਼ਮੀਨ ਮੁਕਤ ਕਰਨ ਲੱਗੇ ਇਹ ਪੰਜਾਬ ਨੂੰ।
ਜੰਗਵੀਰ ਜੀ, ਮਨਜੀਤ ਰਾਏ ਹੋਣਾ ਦੀ ਗੱਲ ਕਰੀਏ, ਤੁਹਾਡੀ ਗੱਲ ਕਰੀਏ, ਸੰਘਰਸ਼ਾਂ 'ਚ ਬੜੇ ਤੁਰਦੇ ਹੋ, ਸੰਘਰਸ਼ 'ਚ ਜਾਂਦੇ ਹੋ, ਹਰ ਹੱਕ ਦੀ ਗੱਲ ਕਰਦੇ ਹੋ, ਹੱਕਾਂ ਨਾਲ ਇਹ ਕਹਿੰਦੇ ਸਾਡੇ ਹੱਕਾਂ ਦੀ ਚੋਰੀ ਹੋ ਰਹੀ ਹੈ, ਸਾਡੀ ਜ਼ਮੀਨਾਂ ਠੱਗੀਆਂ ਜਾ ਰਹੀਆਂ, ਪਰ ਕਿਤੇ ਕਿਤੇ ਵੀ ਅਜਿਹਾ ਨਜ਼ਰ ਨਹੀਂ ਆਉਂਦਾ ਵੀ ਤੁਹਾਡੇ ਜਿਹੜੇ ਸੰਘਰਸ਼ ਆ ਉਹ ਇੱਕੋਦਮ ਪ੍ਰਭਾਵ ਪਾ ਦੇਣ ਤਾਂ ਸਰਕਾਰਾਂ ਆਪਣੇ ਫੈਸਲੇ ਬਦਲ ਲੈਣ। ਲੱਗਦਾ ਹੈ ਵੀ ਇਹ ਜਿਹੜੇ ਲਗਾਤਾਰ ਸੰਘਰਸ਼ ਆ, ਅੱਜ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੇਰੇ ਖਿਆਲ ਨਾਲ ਟਰੈਕਟਰ ਲੈ ਕੇ ਪੂਰੇ ਜ਼ਿਲ੍ਹੇ 'ਚ ਤੁਰੇ ਆ, ਲੱਗਦਾ ਇਹਦਾ ਪ੍ਰਭਾਵ ਪਊਗਾ ਤਾਂ ਇਹ Land Pooling ਪਾਲਿਸੀ ਵਾਪਸ ਹੋ ਜੂ?
ਜਦੋਂ ਮਾਰਦਾ ਨਾ ਜੋਗੇਸ਼ ਜੀ, ਆਪਣਾ ਹੀ ਮਾਰਦਾ ਹੁੰਦਾ। ਇਹ ਆਪਣਾ ਆ ਜਿਹਨੂੰ ਲੋਕਾਂ ਨੇ 94 ਜਿਤਾਇਆ। ਕਦੀ ਜ਼ਿੰਦਗੀ 'ਚ ਇੰਨਾ ਨਹੀਂ ਫਤਵਾ ਦਿੱਤਾ ਸੀ ਕਿ 94 ਜਿੱਤ ਜਾਣ। ਆਪਣਾ ਕਰਕੇ ਜਿਤਾਇਆ ਸੀ, ਦਰਦ ਕਰਕੇ ਜਿਤਾਇਆ ਸੀ। ਜਿਹੜੇ ਮੁਲਾਜ਼ਮ ਉਹ ਕਹਿੰਦੇ ਸੀ ਯਾਰ ਸਾਡੇ ਪੇ ਸਕੇਲ ਵੱਧ ਜਾਣਗੇ, ਸਾਡੀਆਂ ਤਨਖਾਹਾਂ ਵੱਧ ਜੂਗੀਆਂ, ਅਸੀਂ ਧਰਨੇ ਨਾਲ। ਸਾਡੇ ਕਿਸਾਨ ਕਹਿੰਦੇ ਯਾਰ ਸਾਨੂੰ ਧਰਨਾ ਨਾ ਲਾਉਣਾ ਪਊਗਾ।
ਅੱਜ ਦਰਦ ਘਟਿਆ ਵਧਿਆ?
ਨਹੀਂ, ਦਰਦ ਘਟਿਆ ਨਹੀਂ ਹੈਗਾ, ਦਰਦ ਅੱਜ ਵਧਿਆ ਆ। ਅੱਜ ਇਹ ਜਿਹੜੀ ਅੱਜ ਇਹ ਪਾਲਿਸੀ ਤੇ ਚੱਲ ਪਿਆ ਨਾ, ਅੱਜ ਲੋਕਾਂ ਨੂੰ ਯਾਦ ਆਉਂਦਾ ਕਿ ਇਹ ਪੰਜਾਬ ਦੇ ਖਿਲਾਫ ਆ, ਇਹ ਜ਼ਮੀਨਾਂ ਦੇ ਖਿਲਾਫ ਆ। ਇਹ ਕਹਿੰਦਾ ਵੀ ਨਾ ਜ਼ਮੀਨ ਰਵੇ ਤਾਂ ਨਾ ਕਿਸਾਨ ਰਵੇ, ਨਾ ਇਹ ਪਾਣੀ ਮੰਗਣ, ਨਾ ਮੇਰੇ ਤੋਂ ਐਮਐਸਪੀ ਮੰਗਣ, ਨਾ ਮੈਂ ਖੇਤੀ ਨੀਤੀ ਲਾਗੂ ਕਰਾਂ, ਨਾ ਮੈਂ ਇਹਨਾਂ ਨਾਲ ਮੀਟਿੰਗਾਂ ਕਰਾਂ। ਡਾਂਗ ਤਾਂ ਫੇਰ ਲਈ ਸਾਡੇ ਵੀ, ਡਾਂਗ ਇਹਨਾਂ ਦੇ ਵੀ ਫੇਰ ਲਈ, ਸਾਰਿਆਂ ਦੇ ਡਾਂਗ ਫੇਰ ਲਈ। ਹੁਣ ਵਾਰੀ ਸਾਡੀ ਆ, ਡਾਂਗ ਇਹਨਾਂ ਦੇ ਫੇਰਨੀ ਆ। ਮੈਂ ਕਹਿੰਦਾ ਪਿੰਡਾਂ 'ਚ ਵੜਨ, ਹੁਣ ਦੱਸਾਂਗੇ ਕਿੱਦਾਂ ਵੜਨਗੇ।
ਅਜਿਹੇ ਦੋ ਕਿਸਾਨ ਆਗੂ ਤੁਹਾਡੇ ਰੂਬਰੂ ਕੀਤੇ ਹਨ ਜਿਨ੍ਹਾਂ ਨੇ ਸਿੱਧੇ ਤੌਰ ਤੇ ਇਹ ਗੱਲ ਕਹੀ ਹੈ ਕਿ ਸਾਡੀਆਂ ਜ਼ਮੀਨਾਂ 'ਚ ਵੜਨਾ ਹੈ ਤਾਂ ਸੋਚ ਕੇ ਵੜਿਓ, ਇਹਦਾ ਫਤਵਾ ਜਿਹੜਾ ਹੈ 27 ਦੇ ਵਿੱਚ ਜ਼ਰੂਰ ਭੁਗਤਣਾ ਪਏਗਾ।
ਹਾਂਜੀ, ਹੌਲੀ ਹੌਲੀ ਤੋਰ ਲਿਆ ਜਾਵੇ ਜੀ, ਫਾਟਕ ਖੋਲ੍ਹਿਆ।
ਜਿਨ੍ਹਾਂ ਲੋਕਾਂ ਨੇ 94 95 ਫੁੱਲ ਸਮਰਥਨ ਦੇ ਕੇ ਜਿਤਾਏ ਹਨ, ਉਹੀ ਲੋਕ ਜਿਹੜੇ ਹਨ ਇਹਨਾਂ ਨੂੰ ਸਬਕ ਵੀ ਸਿਖਾਣਗੇ ਜੇ ਇਹ Land Pooling ਸਕੀਮ ਵਾਪਸ ਨਾ ਕੀਤੀ ਗਈ।
ਵੀਰ ਨੂੰ ਬੇਨਤੀ ਹੈ ਜੀ ਕਿ ਤੋਰੋ।
ਹੁਣ ਦੇਖਣਾ ਇਹ ਹੈ ਕਿ ਇਹਨਾਂ ਸੰਘਰਸ਼ਾਂ ਤੋਂ ਬਾਅਦ ਵੀ ਕਿੰਨਾ ਪ੍ਰਭਾਵ ਪੈਂਦਾ ਹੈ ਅਤੇ ਇਸ ਲੈਂਡ ਪੂਲਿੰਗ ਸਕੀਮ ਦਾ ਅੱਗੇ ਕੀ ਬਣਦਾ ਹੈ।
ਚਲੋ ਜੀ, ਚਲੋ ਚਲੋ ਜੀ, ਰਸ਼ ਪੈ ਰਿਹਾ। ਧੰਨਵਾਦ।
ਕੈਮਰਾ ਪਰਸਨ ਸੁਨੀਲ ਦੇ ਨਾਲ ਯੋਗੇਸ਼ ਕੁਮਾਰ, PTC news, Hoshiarpur.